ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਦੇ ਵੇਲੇ ਇੱਕ ਮੁਸਲਮਾਨ ਫਕੀਰ ਹੋਇਆ, ਜਾਨੀ ਖਾਂ, ਬੜਾ ਪਹੁੰਚਿਆ ਹੋਇਆ ਸੀ, ਪਰ ਜਿਹਨੂੰ ਮਿਲਿਆ ਕਰੇ ਇੱਕੋ ਹੀ ਗੱਲ ਕਿਹਾ ਕਰੇ, ਜਾਨੀ ਕੋ ਜਾਨੀ ਮਿਲਾ ਦਿਓ। ਜਿਹਨੂੰ ਮਿਲਿਆ ਕਰੇ। ਬੜਾ ਸਤਿਕਾਰ ਸੀ ਆਲੇ ਦੁਆਲੇ ਇਲਾਕੇ ਦੇ ਵਿੱਚ ਉਹਦਾ, ਸੰਗਤ ਉਹਦਾ ਸਤਿਕਾਰ ਕਰਿਆ ਕਰੇ ਤੇ ਅੱਗੋਂ ਕਹਿ ਦਿਆ ਕਰੇ, ਜਾਨੀ ਕੋ ਜਾਨੀ ਮਿਲਾ ਦਿਓ। ਫਿਰ ਕਿਸੇ ਨੇ ਦੱਸਿਆ, ਕਹਿੰਦੇ ਫਕੀਰ ਜੀ, ਉਦਾਂ ਫਕੀਰ ਜੀ ਦੀ ਚੜ੍ਹਦੀ ਕਲਾ ਸੀ, ਪਰ ਅੰਦਰੋਂ ਉਹਨੂੰ ਏਦਾਂ ਪ੍ਰਤੀਤ ਹੁੰਦਾ ਸੀ ਜਿਵੇਂ ਕੋਈ ਮੇਰੀ ਬਾਤ ਨਹੀਂ ਪੁੱਛਦਾ। ਤੇ ਸਾਧ ਸੰਗਤ ਜੀ ਕਹਿੰਦੇ ਜਿਹਨੂੰ ਮਿਲਿਆ ਕਰੇ ਅੱਗੋਂ ਸੰਗਤ ਹੈ ਜਿਹੜੀ ਸਤਿਕਾਰ ਕਰਦੀ ਹੈ, ਤੇ ਜਾਨੀ ਖਾਂ ਫਕੀਰ ਇੱਕੋ ਹੀ ਗੱਲ ਕਹਿ ਦਿਆ ਕਰੇ, ਜਾਨੀ ਕੋ ਜਾਨੀ ਮਿਲਾ ਦਿਓ, ਜਾਨੀ ਕੋ ਜਾਨੀ ਮਿਲਾ ਦਿਓ। ਫਿਰ ਕਿਸੇ ਨੇ ਦੱਸਿਆ, ਕਹਿੰਦੇ ਜੇ ਤੈਨੂੰ ਰੱਬ ਦੇ ਨਾਲ ਮਿਲਾ ਸਕਦੇ ਨੇ, ਜੇ ਜਾਨੀ ਨੂੰ ਮਿਲਣਾ ਹੈ ਨਾ, ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਚਲਿਆ ਜਾ, ਉਹਨਾਂ ਉੱਤੇ ਕਿਰਪਾ ਹੈ, ਉਹ ਤੈਨੂੰ ਮਿਲਾ ਸਕਦੇ ਨੇ। ਚਲਿਆ ਗਿਆ, ਦਰਵਾਜ਼ੇ ਦੇ ਅੱਗੇ ਬਹਿ ਗਿਆ। ਸੰਗਤਾਂ ਨੇ ਜਿਹੜੀਆਂ ਮਹਾਰਾਜ ਜੀ ਦੇ ਚਰਨਾਂ ਵਿੱਚ ਜਾਂਦੀਆਂ ਨੇ, ਮਹਾਰਾਜ ਜੀ ਸੰਗਤਾਂ ਦੇ ਨਾਲ ਕਥਾ ਵਿਚਾਰ ਕਰਦੇ ਨੇ, ਬਚਨ ਬਿਲਾਸ ਕਰਦੇ ਨੇ, ਔਰ ਸੰਗਤ ਜਾਂਦੀ ਹੈ। ਜਿਹੜਾ ਵੀ ਦਰਬਾਰ ਨੂੰ ਅੰਦਰ ਜਾਂਦਾ ਹੈ, ਇਹ ਬੂਹੇ ਦੇ ਅੱਗੇ ਬਹਿ ਗਿਆ ਜਾਨੀ ਕਾ ਫਕੀਰ, ਇੱਕੋ ਹੀ ਗੱਲ ਕਹਿੰਦਾ ਹੈ, ਜਾਨੀ ਕੋ ਜਾਨੀ ਮਿਲਾ ਦਿਓ। ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਜਾ ਕੇ ਦੱਸਿਆ, ਕਹਿੰਦੇ ਮਹਾਰਾਜ ਜੀ ਇੱਕ ਫਕੀਰ ਆਇਆ, ਉਹ ਇੱਕੋ ਹੀ ਗੱਲ ਕਹੀ ਜਾਂਦਾ, ਮਹਾਰਾਜ ਜਾਨੀ ਕੋ ਜਾਨੀ ਮਿਲਾ ਦਿਓ, ਜਾਨੀ ਕੋ ਜਾਨੀ ਮਿਲਾ ਦਿਓ। ਮਹਾਰਾਜ ਜੀ ਕਹਿੰਦੇ ਕੋਈ ਗੱਲ ਨਹੀਂ, ਬੈਠਿਆ ਰਹਿਣ ਦਿਓ। ਬੈਠਿਆ ਰਿਹਾ, ਜਿਹੜਾ ਲੰਘਿਆ ਕਰੇ ਐਦਾਂ ਹੀ ਕਹੀ ਜਾਇਆ ਕਰੇ। ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਸ਼ਾਮ ਦਾ ਵੇਲਾ ਹੋਇਆ ਹੈ, ਮਹਾਰਾਜ ਜੀ ਘੋੜੇ ਤੇ ਸਵਾਰ ਨੇ। ਜਦੋਂ ਸਮਾਪਤੀ ਤੋਂ ਮਹਾਰਾਜ ਜੀ ਬਾਹਰ ਆਏ ਨਾ, ਛੇਵੇਂ ਪਾਤਸ਼ਾਹ ਮਹਾਰਾਜ ਜੀ, ਮਹਾਰਾਜ ਜੀ ਨੇ ਇਹਦੇ ਵੱਲ ਟੇਢੀ ਜਿਹੀ ਅੱਖ ਨਾਲ ਵੇਖਿਆ, ਇਦਾਂ ਮਹਾਰਾਜ ਜੀ ਘੋੜੇ ਤੇ ਸਵਾਰ ਨੇ, ਮਹਾਰਾਜ ਜੀ ਨੇ ਇਦਾਂ ਵੇਖਿਆ ਵੀ ਜਾਨੀ ਖਾਂ ਫਕੀਰ ਬੈਠੇ ਐ। ਇਹਨੇ ਮਹਾਰਾਜ ਵੱਲ ਵੇਖਿਆ, ਮਹਾਰਾਜ ਜੀ ਦਾ ਦਗਦਾ ਕਰਦਾ ਚਿਹਰਾ ਵੇਖ ਕੇ ਇਹਦਾ ਮਨ ਹੈ ਜਿਹੜਾ ਗਦਗਦ ਹੋ ਗਿਆ। ਕਹਿੰਦੇ ਵੀ ਇਹ ਲੱਗਦਾ ਮਿਲੇ ਹੋਏ ਨੇ, ਮਿਲਾ ਸਕਦੇ ਨੇ। ਇਹਨਾਂ ਦੇ ਚਿਹਰੇ ਤੋਂ, ਇਹਨਾਂ ਦੇ ਠਾਠ ਬਾਠ ਤੋਂ ਪਤਾ ਲੱਗਦਾ ਹੈ ਵੀ ਇਹ ਮਿਲਾ ਸਕਦੇ ਨੇ। ਬੈਠਿਆ ਰਿਹਾ ਬੂਹੇ ਅੱਗੇ। ਦੂਸਰੇ ਦਿਨ ਮਹਾਰਾਜ ਜੀ ਆਏ, ਇਹ ਸਾਰੀ ਰਾਤ ਇਦਾਂ ਹੀ ਬੈਠਿਆ ਰਿਹਾ। ਜਾਨੀ ਕੋ ਜਾਨੀ ਮਿਲਾ ਦਿਓ, ਜਾਨੀ ਕੋ ਜਾਨੀ ਮਿਲਾ ਦਿਓ। ਜਿਵੇਂ ਆਪਾਂ ਕਹਿੰਦੇ ਆ ਵਾਹਿਗੁਰੂ ਜੀ ਤੇਰਾ ਸ਼ੁਕਰ ਹੈ, ਤੇਰਾ ਸ਼ੁਕਰ ਹੈ, ਤੇਰਾ ਸ਼ੁਕਰ ਹੈ। ਇਹ ਵੀ ਇੱਕ ਬੰਦਗੀ ਹੈ ਨਾ, ਭਗਤੀ ਹੈ, ਇਬਾਦਤ ਹੈ, ਸ਼ੁਕਰਾਨਾ ਕਰਨਾ ਪਰਮਾਤਮਾ ਦਾ। ਜਿੰਨਾ ਸ਼ੁਕਰਾਨਾ ਕਰਾਂਗੇ ਤੇ ਓਨੀ ਕਿਰਪਾ ਹੋਣੀ ਹੈ ਮਹਾਰਾਜ ਦੀ, ਜਿੰਨਾ ਉਹਦਾ ਧੰਨਵਾਦ ਕਰਾਂਗੇ। ਜਾਨੀ ਕਾ ਫਕੀਰ ਇੱਕੋ ਹੀ ਗੱਲ ਕਹੀ ਜਾਂਦਾ ਹੈ, ਜਾਨੀ ਕੋ ਜਾਨੀ ਮਿਲਾ ਦਿਓ। ਮਹਾਰਾਜ ਜੀ ਸਵੇਰ ਹੋਈ, ਛੇਵੇਂ ਪਾਤਸ਼ਾਹ ਮਹਾਰਾਜ ਜੀ ਘੋੜੇ ਤੇ ਸਵਾਰ ਹੋ ਕੇ ਦਰਬਾਰ ਸਾਹਿਬ ਨੂੰ ਆ ਰਹੇ ਨੇ। ਅੱਗੇ ਜਾਨੀ ਕਾ ਫਕੀਰ ਬੈਠੇ ਹੈ, ਖੜਾ ਹੋ ਗਿਆ ਮਹਾਰਾਜ ਨੂੰ ਵੇਖ ਕੇ। ਸਾਧ ਸੰਗਤ ਜੀ ਕਹਿੰਦੇ ਘੋੜੇ ਦੇ ਅੱਗੇ ਹੋਇਆ, ਹੱਥ ਜੋੜੇ ਨੇ, ਮਹਾਰਾਜ ਨੂੰ ਕਹਿੰਦਾ ਜਾਨੀ ਕੋ ਜਾਨੀ ਮਿਲਾ ਦਿਓ। ਤੇ ਮਹਾਰਾਜ ਜੀ ਨੇ ਇਸ਼ਾਰਾ ਕੀਤਾ, ਘੋੜੇ ਨੇ ਸਾਧ ਸੰਗਤ ਜੀ ਕਹਿੰਦੇ ਬੜੀ ਜ਼ੋਰ ਦੀ ਪੌੜ ਇਹਦੀ ਛਾਤੀ ਵਿੱਚ ਮਾਰੇ। ਜਾਨੀ ਕਾ ਫਕੀਰ ਹੈ ਜਿਹੜਾ ਬੜਾ ਦੂਰ ਜਾ ਕੇ ਡਿੱਗਿਆ। ਉੱਥੇ ਵੀ ਪਿਆਰਿਓ ਇੱਕੋ ਹੀ ਗੱਲ ਕਹੀ ਜਾਂਦਾ ਹੈ, ਜਾਨੀ ਕੋ ਜਾਨੀ ਮਿਲਾ ਦਿਓ। ਹੁਣ ਇੱਥੇ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਆਉਣਾ ਹੈ, ਬਾਬਾ ਜੈ ਸਿੰਘ ਜੀ ਦੇ ਚਰਨਾਂ ਵਿੱਚ ਆ ਕੇ ਅਰਦਾਸ ਕਰਨੀ ਹੈ, ਮਹਾਰਾਜ ਕਿਰਪਾ ਤੈਨੇ ਕਰਨੀ ਹੈ, ਤੇਰੇ ਅਸਥਾਨਾਂ ਦੇ ਉੱਤੇ ਆਏ ਆ, ਅਰਦਾਸ ਤੇਰੇ ਚਰਨਾਂ ਵਿੱਚ ਕਰ ਦਿੱਤੀ ਹੈ, ਅੱਜ ਨਹੀਂ ਕੱਲ੍ਹ ਨਹੀਂ ਪਰਸੋਂ ਨਹੀਂ, ਕਦੇ ਤਾਂ ਤੂੰ ਸੁਣੇਗਾ।
ਭਰੋਸਾ ਬਣਾ ਕੇ, ਸ਼ਰਧਾ ਬਣਾ ਕੇ ਜਦੋਂ ਆਵਾਂਗੇ ਨਾ ਪਿਆਰਿਓ, ਫਿਰ ਸਾਡੀ ਇਹ ਜਿਹੜੀ ਅਰਦਾਸ ਵੀ ਸੁਣੀ ਜਾਣੀ ਹੈ। ਪਰ ਦੋ ਮਾਈਂਡਡ ਨਹੀਂ ਹੋਣਾ, ਪਤਾ ਨਹੀਂ ਗੱਲ ਬਣਨੀ ਹੈ, ਪਤਾ ਨਹੀਂ ਨਹੀਂ ਬਣਨੀ। ਭਾਵਨਾ ਬਣਾ ਕੇ, ਜਿਵੇਂ ਜਾਨੀ ਕਾ ਫਕੀਰ ਕਹਿੰਦਾ ਹੈ, ਮਹਾਰਾਜ ਜੀ, ਨਾਲੇ ਸਾਧ ਸੰਗਤ ਜੀ ਕਹਿੰਦੇ ਘੋੜੇ ਨੇ ਪੌੜ ਮਾਰਿਆ, ਐਨੀ ਦੂਰ ਜਾ ਕੇ ਗਿਰਿਆ, ਫਿਰ ਵੀ ਕਹਿ ਰਿਹਾ ਹੈ, ਤਾਰੋ ਜਾਂ ਮਾਰੋ ਜੀ, ਬਣ ਕੇ ਅਸੀਂ ਤੇਰੇ ਰਹਿਣਾ। ਤਾਰੋ ਜਾਂ ਮਾਰੋ ਜੀ, ਬਣ ਕੇ ਅਸੀਂ ਤੇਰੇ ਰਹਿਣਾ।
ਤਾਰੋ ਜਾਂ ਮਾਰੋ ਜੀ, ਬਣ ਕੇ ਅਸੀਂ ਤੇਰੇ ਰਹਿਣਾ। ਤਾਰੋ ਜਾਂ ਮਾਰੋ ਜੀ, ਬਣ ਕੇ ਅਸੀਂ ਤੇਰੇ ਰਹਿਣਾ।
ਤਾਰੋ ਜਾਂ ਮਾਰੋ ਜੀ, ਬਣ ਕੇ ਅਸੀਂ ਤੇਰੇ ਰਹਿਣਾ। ਤਾਰੋ ਜਾਂ ਮਾਰੋ ਜੀ, ਬਣ ਕੇ ਅਸੀਂ ਤੇਰੇ ਰਹਿਣਾ।
ਤਾਰੋ ਜਾਂ ਮਾਰੋ ਜੀ, ਬਣ ਕੇ ਅਸੀਂ ਤੇਰੇ ਰਹਿਣਾ। ਤਾਰੋ ਜਾਂ ਮਾਰੋ ਜੀ, ਬਣ ਕੇ ਅਸੀਂ ਤੇਰੇ ਰਹਿਣਾ।
ਉਹ ਕਿਸ ਦੇ ਦਰ ਜਾਵਾਂ ਮੈਂ, ਛੱਡ ਕੇ ਦੁਆਰਾ ਤੇਰਾ।
ਬਾਬਾ
ਕਿਸ ਦੇ ਦਰ ਜਾਵਾਂ ਜੀ, ਛੱਡ ਕੇ ਦੁਆਰਾ ਤੇਰਾ।
ਕਿਸ ਦੇ ਦਰ ਜਾਵਾਂ ਜੀ, ਛੱਡ ਕੇ ਦੁਆਰਾ ਤੇਰਾ। ਕਿਸ ਦੇ ਦਰ ਜਾਵਾਂ ਜੀ, ਛੱਡ ਕੇ ਦੁਆਰਾ ਤੇਰਾ। ਕਿਸ ਦੇ ਦਰ ਜਾਵਾਂ ਜੀ, ਛੱਡ ਕੇ ਦੁਆਰਾ ਤੇਰਾ। ਕਿਸ ਦੇ ਦਰ ਜਾਵਾਂ ਜੀ, ਛੱਡ ਕੇ ਦੁਆਰਾ ਤੇਰਾ।
ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ।
ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ। ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ।
ਉਹ ਤਾਰੋ ਜਾਂ ਮਾਰੋ ਜੀ, ਬਣ ਕੇ ਅਸੀਂ ਤੇਰੇ ਰਹਿਣਾ। ਤਾਰੋ ਜਾਂ ਮਾਰੋ ਜੀ, ਛੱਡ ਕੇ ਰਹਿਣਾ।
ਤਾਰੋ ਜਾਂ ਮਾਰੋ ਜੀ,
ਬਣ ਕੇ ਅਸੀਂ ਤੇਰੇ ਰਹਿਣਾ।
ਤਾਰੋ ਜਾਂ ਮਾਰੋ ਜੀ, ਬਣ ਕੇ ਅਸੀਂ ਤੇਰੇ ਰਹਿਣਾ।
ਇੱਕੋ ਹੀ ਗੱਲ ਕਹੀ ਜਾ ਰਹੇ ਆ, ਜਾਨੀ ਕੋ ਜਾਨੀ ਮਿਲਾ ਦਿਓ। ਮਹਾਰਾਜ ਜੀ ਅੱਗੇ ਅੰਦਰ ਚਲੇ ਗਏ, ਫਕੀਰ ਫੇਰ ਆ ਕੇ ਬੂਹੇ ਅੱਗੇ ਬਹਿ ਗਏ। ਫਿਰ ਸਾਧ ਸੰਗਤ ਜੀ ਕਹਿੰਦੇ ਸੰਗਤ ਲੰਘਿਆ ਕਰੇ, ਜਾਨੀ ਕੋ ਜਾਨੀ ਮਿਲਾ ਦਿਓ। ਮਹਾਰਾਜ ਨੂੰ ਕਿਹਾ, ਮਹਾਰਾਜ ਜੀ ਕੱਲ੍ਹ ਦਾ ਫਕੀਰ ਹੈ, ਆ ਕੇ ਤੁਹਾਡੇ ਦਰ ਦੇ ਉੱਤੇ ਬੈਠੇ ਐ, ਬੂਹੇ ਅੱਗੇ ਬੈਠੇ ਐ, ਮਹਾਰਾਜ ਜੀ ਕਿਰਪਾ ਕਰੋ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਲਾਂਗਰੀ ਸਿੰਘ ਨੂੰ ਬੁਲਾਇਆ, ਕਹਿੰਦੇ ਜਾ ਭਾਈ, ਕਹਿੰਦੇ ਉਹਨੂੰ ਪ੍ਰਸਾਦਾ ਦੇ ਆ। ਪ੍ਰਸਾਦਾ ਨਹੀਂ ਸੀ ਛਕਿਆ ਫਕੀਰ ਨੇ। ਸਿੰਘ ਸੀ ਜਿਹੜੇ ਪ੍ਰਸਾਦਾ ਲੈ ਕੇ ਗਏ, ਕਹਿੰਦਾ ਪ੍ਰਸਾਦਾ ਨਹੀਂ ਛਕਣਾ, ਜਾਨੀ ਕੋ ਜਾਨੀ ਮਿਲਾ ਦਿਓ। ਮਹਾਰਾਜ ਜੀ ਪ੍ਰਸਾਦਾ ਨਹੀਂ ਛਕ ਰਿਹਾ। ਮਹਾਰਾਜ ਜੀ ਨੇ ਕਹਿੰਦੇ ਆਓ, ਕਹਿੰਦੇ ਮਾਇਆ ਲਿਆਓ। ਖਜ਼ਾਨਚੀ ਸਿੰਘ ਨੂੰ ਬੁਲਾਇਆ, ਕਹਿੰਦੇ ਮਾਇਆ ਦੇ ਕੇ ਆ ਭਾਈ ਉਹਨੂੰ, ਜਾਂ ਨਾਲੇ ਫਕੀਰ ਨੂੰ ਕਹਿ ਦੇ ਬੂਹਾ ਛੱਡ ਦੇ। ਜਾ ਕੇ ਕਿਹਾ ਸਾਧ ਸੰਗਤ ਜੀ ਕਹਿੰਦੇ ਫਕੀਰ ਜੀ ਨੂੰ, ਮਹਾਰਾਜ ਨੇ ਮਾਇਆ ਭੇਜੀ ਹੈ। ਕਹਿੰਦੇ ਹੁਣ ਫਕੀਰ ਕੋਲ ਮਾਇਆ ਦਾ ਘਾਟਾ ਤਾਂ ਹੈ ਨਹੀਂ ਸੀ, ਸੰਗਤ ਸਤਿਕਾਰ ਕਰਦੀ ਸੀ। ਭਾਈ ਇੱਕੋ ਗੱਲ ਕਹਿ ਰਹੇ ਆ, ਜਾਨੀ ਕੋ ਜਾਨੀ ਮਿਲਾ ਦਿਓ। ਮਹਾਰਾਜ ਜੀ ਉਹ ਤਾਂ ਨਾ ਤਾਂ ਪ੍ਰਸ਼ਾਦਾ ਛਕਦਾ ਹੈ ਤੇ ਨਾ ਮਹਾਰਾਜ ਜੀ ਉਹ ਮਾਇਆ ਲੈ ਰਿਹਾ ਹੈ। ਤੇ ਮਹਾਰਾਜ ਜੀ ਕਹਿੰਦੇ ਫਿਰ ਜੇ ਇੰਨੀ ਜਿੱਦ ਕਰ ਰਹੇ ਐ, ਉਹਨੂੰ ਕਹਿ ਦਿਓ ਜੇ ਰੱਬ ਨੂੰ ਮਿਲਣਾ ਹੈ, ਜੇ ਜਾਨੀ ਨੂੰ ਮਿਲਣਾ ਹੈ, ਪਹਿਲਾਂ ਮਰਨਾ ਪੈਣਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜੇ ਜਾਨੀ ਨੂੰ ਮਿਲਣਾ ਹੈ ਨਾ, ਜਾਂ ਉਹਨੂੰ ਕਹਿ ਦਿਓ ਨਹਿਰ ਵਗਦੀ ਹੈ, ਜਾਂ ਉਹਦੇ ਵਿੱਚ ਛਾਲ ਮਾਰ ਦੇ। ਚਲਿਆ ਗਿਆ। ਸਿੰਘ ਨੇ ਜਾ ਕੇ ਕਹਿ ਦਿੱਤਾ, ਕਹਿੰਦੇ ਮਹਾਰਾਜ ਜੀ ਇਦਾਂ ਕਹਿੰਦੇ ਨੇ। ਕਹਿੰਦੇ ਮਹਾਰਾਜ ਕਹਿ ਰਹੇ ਨੇ? ਕਹਿੰਦੇ ਹਾਂ ਮਹਾਰਾਜ ਕਹਿੰਦੇ ਨੇ। ਤੁਸੀਂ ਆਪਣੇ ਲਵੋ ਤਾਂ ਨਹੀਂ ਕਹਿੰਦੇ? ਕਹਿੰਦੇ ਨਹੀਂ ਨਹੀਂ, ਮਹਾਰਾਜ ਕਹਿ ਰਹੇ ਨੇ। ਆਓ ਆਪਾਂ ਵੀ ਸਮਾਪਤੀ ਕਰੀਏ। ਫਕੀਰ ਨੇ ਜਦੋਂ ਸਾਧ ਸੰਗਤ ਜੀ ਕਹਿੰਦੇ ਐਨੀ ਗੱਲ ਸੁਣੀ, ਕਹਿੰਦੇ ਮਹਾਰਾਜ ਕਹਿ ਰਹੇ ਨੇ ਨਾ, ਦੌੜ ਲਿਆ। ਸਾਧ ਸੰਗਤ ਜੀ ਕਹਿੰਦੇ ਕੀ ਕੀਤਾ, ਜਾ ਕੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਦੋਂ ਸਾਧ ਸੰਗਤ ਜੀ ਕਹਿੰਦੇ ਛਾਲ ਮਾਰੀ, ਉਸ ਤੋਂ ਬਾਅਦ ਫਿਰ ਸਾਧ ਸੰਗਤ ਜੀ ਆਏ ਸੇਵਾਦਾਰ ਮਹਾਰਾਜ ਕੋਲ। ਮਹਾਰਾਜ ਨੂੰ ਕਿਹਾ, ਕਹਿੰਦੇ ਕੀ ਕਹਿੰਦਾ? ਕਹਿੰਦੇ ਮਹਾਰਾਜ ਜੀ ਕਹਿੰਦੇ ਉਹ ਤਾਂ ਚਲਿਆ ਗਿਆ। ਮਹਾਰਾਜ ਕਹਿੰਦੇ ਜਾਓ ਛੇਤੀ ਛੇਤੀ, ਮੈਨੂੰ ਪਤਾ ਹੈ ਉਹਨੇ ਛਾਲ ਮਾਰ ਦੇਣੀ ਆ, ਕਿਉਂਕਿ ਉਹ ਰੱਬ ਦੇ ਫਕੀਰਾਂ ਦਾ ਜੀ ਉੱਚਾ ਤੇ ਸੁੱਚਾ ਦਰਜਾ ਰੱਬ ਦੇ ਫਕੀਰਾਂ ਦਾ, ਉੱਚਾ ਤੇ ਸੁੱਚਾ ਦਰਜਾ
ਰੱਬ ਦੇ ਫਕੀਰਾਂ ਦਾ ਉੱਚਾ ਤੇ ਸੁੱਚਾ ਦਰਜਾ, ਰੱਬ ਦੇ ਫਕੀਰਾਂ ਦਾ ਉੱਚਾ ਤੇ ਸੁੱਚਾ ਦਰਜਾ।
ਜਾਨੀ ਖਾਂ ਫਕੀਰ ਨੂੰ ਸਾਧ ਸੰਗਤ ਜੀ ਕਹਿੰਦੇ ਕੱਢ ਲਿਆਏ, ਆ ਕੇ ਮਹਾਰਾਜ ਕੋਲ ਲੈ ਕੇ ਆਏ ਨਾ ਜਦੋਂ ਦਰਬਾਰ ਦੇ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਘੁੱਟ ਕੇ ਗਲਵੱਕੜੀ ਜਦੋਂ ਪਾਈ, ਜਾਨੀ ਖਾਂ ਫਕੀਰ ਇੱਕੋ ਗੱਲ ਕਹੀ ਜਾ ਰਿਹਾ, ਜਾਨੀ ਕੋ ਜਾਨੀ ਮਿਲਾ ਦਿਓ। ਜਦੋਂ ਮਹਾਰਾਜ ਜੀ ਨੇ ਗਲਵੱਕੜੀ ਵਿੱਚ ਕਿਹਾ, ਪਤਾ ਕੀ ਕਹਿੰਦਾ? ਜਾਨੀ ਕੋ ਜਾਨੀ ਮਿਲ ਗਿਆ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।